ਅਗਰ ਤੁਹਾਡਾ ਬੱਚਾ ਪੜ੍ਹਾਈ ਦੇ ਵਿੱਚ ਕਮਜ਼ੋਰ ਹੈ ਤਾਂ ਉਸ ਨੂੰ ਨਿਕੰਮਾ ਨਾ ਸਮਝ ਲਿਓ। ਸਤਾਰਾਂ ਸਾਲ ਦੇ ਮੁੰਡੇ ਨੇ ਸਕੂਲ ਜਾਣ ਤੋਂ ਮਨਾ ਕਰ ਦਿੱਤਾ ਤਾਂ ਉਸ ਦੀ ਮਾਂ ਨੇ ਉਸ ਨੂੰ ਰੇਹੜੀ ਤੇ ਬਿਠਾ ਦਿੱਤਾ, ਪਰ ਬੈਠਦੇ ਸਾਰ ਹੀ ਮੁੰਡੇ ਨੇ ਕਮਾ ਲਿਆ ਡੇਢ ਲੱਖ ਰੁਪਇਆ। ਕਿ ਤੁਸੀਂ ਵੀ ਆਪਣੇ ਬੱਚੇ ਨੂੰ ਪੜ੍ਹਾਈ ਦੇ ਲਈ ਮਜਬੂਰ ਕਰਨ ਤੋਂ ਇਲਾਵਾ ਆਪਣੇ ਬੱਚਿਆਂ ਦੇ ਵਿੱਚ ਛੁਪੇ ਹੁਨਰ ਨੂੰ ਪਛਾਣਦੇ ਹੋ? ਸਹਿਮਤ ਹੋ ਤਾਂ ਵੀਡੀਓ ਨੂੰ ਅੱਗੇ ਤੱਕ ਬਾਕੀ ਮਾਪਿਆਂ ਤੱਕ ਜ਼ਰੂਰ ਪਹੁੰਚਾਣਾ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਹਾਂ ਤੁਹਾਡੇ ਨਾਲ ਗੁਰਦੀਪ ਕੌਰ। ਇੱਕ ਬੱਚਾ ਜਦੋਂ ਪੜ੍ਹਦਾ ਨਹੀਂ ਆ ਤਾਂ ਮਾਪੇ ਅਕਸਰ ਉਹਨੂੰ ਮਜਬੂਰ ਵੀ ਪੜ੍ਹਨ ਦੇ ਲਈ ਕਰ ਦਿੰਦੇ ਨੇ ਤੇ ਇਹ ਵੀ ਗੱਲ ਆਖਦੇ ਤੁਸੀਂ ਸੁਣੇ ਹੋਣਗੇ ਕਿ ਜਦੋਂ ਤੂੰ ਹੱਥੀਂ ਕਮਾਏਂਗਾ ਤਾਂ ਤੈਨੂੰ ਪਤਾ ਲੱਗੇਗਾ। ਪਰ ਇੱਕ ਮਾਂ ਨੇ ਅਜਿਹਾ ਕਰ ਦਿੱਤਾ, ਜਦੋਂ ਬੱਚਾ ਸਕੂਲ ਦੀਆਂ ਕਿਤਾਬਾਂ ਚੁੱਕ ਕੇ ਬੋਰ ਹੋ ਜਾਂਦਾ ਸੀ, ਪੜ੍ਹਨ ਦੇ ਵਿੱਚ ਕੋਈ ਰੁਚੀ ਨਹੀਂ ਦਿਖਾਉਂਦਾ ਸੀ, ਸਕੂਲ ਜਾਣ ਦੇ ਬਹਾਨੇ ਬਣਾਉਂਦਾ ਸੀ, ਤਾਂ ਸਕੂਲ ਜਾਣ ਤੋਂ ਜਦੋਂ ਹੀ ਮੁੰਡੇ ਨੇ, ਸਤਾਰਾਂ ਸਾਲ ਦਾ ਮੁੰਡਾ ਜਿਸਦਾ ਨਾਮ ਸ਼ੇਨ ਦੱਸਿਆ ਜਾ ਰਿਹਾ ਹੈ, ਉਸਨੇ ਇਨਕਾਰ ਕਰ ਦਿੱਤਾ। ਤਾਂ ਜਿਹੜੀ ਮਾਂ ਕਹਿੰਦੀ ਹੁੰਦੀ ਸੀ ਕਿ ਜਦੋਂ ਤੂੰ ਹੱਥੀਂ ਕਮਾਏਂਗਾ ਜਾਂ ਹੱਥੀਂ ਸੰਘਰਸ਼ ਕਰੇਂਗਾ ਤਾਂ ਤੈਨੂੰ ਪਤਾ ਲੱਗੇਗਾ, ਤਾਂ ਮਾਂ ਨੇ ਫੈਸਲਾ ਕਰ ਹੀ ਲਿਆ ਕਿ ਹੁਣ ਮੈਂ ਆਪਣੇ ਬੱਚੇ ਨੂੰ ਰੇਹੜੀ ਤੇ ਬਿਠਾ ਹੀ ਦਵਾਂ। ਜਦੋਂ ਆਪਣੀ ਜ਼ਿੰਦਗੀ ਦੇ ਸੰਘਰਸ਼ ਨੂੰ ਖੁਦ ਲੜੇਗਾ ਤਾਂ ਇਸ ਨੂੰ ਪੜ੍ਹਾਈ ਦੀ ਕੀਮਤ ਸਮਝ ਆਏਗੀ। ਤਾਂ ਤੁਸੀਂ ਹੈਰਾਨ ਹੋ ਜਾਓਗੇ ਕਿ ਰੇਹੜੀ ਤੇ ਜਦੋਂ ਬੈਠ ਗਿਆ ਤਾਂ ਉਸਨੇ ਦਸ ਦਿਨਾਂ ਦੇ ਅੰਦਰ ਇੰਨੀ ਮਿਹਨਤ ਕੀਤੀ ਕਿ ਪੂਰਾ ਡੇਢ ਲੱਖ ਰੁਪਇਆ ਉਸਨੇ ਦਸ ਦਿਨਾਂ ਦੇ ਅੰਦਰ ਹੀ ਕਮਾ ਲਿਆ, ਜਿਸ ਨੂੰ ਦੇਖ ਕੇ ਮਾਂ ਵੀ ਹੱਕੀ ਬੱਕੀ ਹੋ ਗਈ, ਹੈਰਾਨ ਹੋ ਗਈ। ਦਰਅਸਲ ਇਹ ਪੂਰਾ ਮਾਮਲਾ ਚੀਨ ਦਾ ਹੈ, ਜਿੱਥੇ ਇੱਕ ਮਾਂ ਨੇ ਅਜਿਹਾ ਕੀਤਾ। ਇੱਕ ਫਰਾਈ ਸਟਾਲ ਜਿਹੜਾ ਸ਼ਾਮ ਨੂੰ ਲਗਾਉਂਦੇ ਸੀ ਤਾਂ ਬੱਚਾ ਨੌਂ ਵਜੇ ਤੋਂ ਲੈ ਕੇ ਪੂਰੀ ਮਿਹਨਤ ਕਰਦਾ ਹੁੰਦਾ ਸੀ, ਚਿਕਨ ਦੀ ਰੇਹੜੀ ਹੁੰਦੀ ਸੀ, ਪਕਾਉਂਦਾ ਸੀ ਚੰਗੀ ਤਰੀਕੇ ਦੇ ਨਾਲ ਤੇ ਉਸ ਤੋਂ ਬਾਅਦ ਜਦੋਂ ਰੇਹੜੀ ਲਗਾਉਂਦਾ ਸੀ ਤਾਂ ਰਾਤ ਦੇ ਨੌਂ ਨੌਂ ਵਜੇ ਤੱਕ ਪੂਰੀ ਮਿਹਨਤ ਕਰਦਾ ਸੀ। ਘਰ ਵੀ ਜਿਹੜਾ ਲੋਕਾਂ ਦੇ ਚਿਕਨ ਡਿਲੀਵਰ ਕਰਕੇ ਆਉਂਦਾ ਸੀ। ਇਸ ਤਰੀਕੇ ਦੇ ਨਾਲ ਉਸਨੇ ਦਸ ਦਿਨ ਇੰਨੀ ਕੁ ਮਿਹਨਤ ਕਰ ਲਈ ਕਿ ਉਸਦੀ ਕਮਾਈ ਡੇਢ ਲੱਖ ਰੁਪਏ ਦੇ ਤਕਰੀਬਨ ਤਕਰੀਬਨ ਬਣ ਗਈ। ਤਾਂ ਜਿਸ ਤੋਂ ਬਾਅਦ ਮਾਂ ਨੇ ਵੀ ਇਹ ਚੀਜ਼ ਮੰਨੀ ਕਿ ਹਾਂ, ਜੋ ਮੇਰੇ ਬੱਚੇ ਦੀ ਖੁਸ਼ੀ ਹੈ ਮੇਰੇ ਲਈ ਉਹੀ ਪਹਿਲੇ ਨੰਬਰ ਤੇ ਹੈ। ਤਾਂ ਉਸ ਵੀਡੀਓ ਤੋਂ ਬਾਅਦ ਜਦੋਂ ਇਹ ਖਬਰ ਸਾਹਮਣੇ ਆਈ ਤਾਂ ਲੋਕਾਂ ਨੇ ਕਾਫੀ ਜ਼ਿਆਦਾ ਪ੍ਰਤੀਕਿਰਿਆਵਾਂ ਦਿੱਤੀਆਂ, ਲੋਕਾਂ ਨੇ ਆਪਣੇ ਆਪਣੇ ਵਿਚਾਰ ਦੱਸੇ, ਜਿਸ ਦੇ ਵਿੱਚ ਕੁਝ ਕੁ ਨੇ ਦੱਸਿਆ ਕਿ ਸ਼ਾਇਦ ਬੱਚੇ ਦਾ ਦਿਮਾਗ ਹੀ ਵਪਾਰਕ ਸੀ, ਸ਼ਾਇਦ ਉਹ ਕੋਈ ਵਪਾਰ ਚਲਾਉਣ ਦੇ ਵੱਲ ਜ਼ਿਆਦਾ ਧਿਆਨ ਦਿੰਦਾ ਇਨਫੈਕਟ ਪੜ੍ਹਾਈ ਦੇ ਪੱਖੋਂ। ਕਿਸੇ ਨੇ ਕੁਝ ਲਿਖਿਆ, ਕਿਸੇ ਨੇ ਕੁਝ, ਪਰ ਤੁਸੀਂ ਕੀ ਕਹਿਣਾ ਚਾਹੋਗੇ? ਕਿਸੇ ਨੇ ਵੀ ਕਿਹਾ ਕਿ ਪੜ੍ਹਾਈ ਹੀ ਜ਼ਿੰਦਗੀ ਜਿਊਣ ਦਾ ਰਾਹ ਨਹੀਂ ਹੁੰਦੀ, ਜ਼ਿੰਦਗੀ ਜਿਊਣ ਦਾ ਹੋਰ ਵੀ ਰਾਹ ਬੱਚਾ ਅਪਣਾ ਸਕਦਾ ਹੈ। ਪਰ ਤੁਸੀਂ ਕੀ ਸੋਚਦੇ ਹੋ? ਤੁਹਾਡੀ ਰਾਏ ਜਾਣਨਾ ਚਾਹਾਂਗੇ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੱਸਣਾ।